ਅਗਲੀ ਖਬਰ ਵਿੱਚ ਚਲੀਏ। ਅੱਜ ਭਾਰਤੀ ਮੂਲ ਦੇ ਚਾਰ ਜਣੇ ਜਿਹੜੇ ਅਰੈਸਟ ਕੀਤੇ ਗਏ ਆ canada ਦੇ ਵਿੱਚ ਭਾਈ hardeep ਸਿੰਘ ਨਿੱਝਰ ਹੁਣਾਂ ਨੂੰ ਕਤਲ ਕਰਨ ਦੇ ਸਬੰਧ ਦੇ ਵਿੱਚ। ਉਹਨਾਂ ਦੀ ਕੋਰਟ ਦੀ ਹੀਅਰਿੰਗ ਆ। ਅਮਨਦੀਪ ਸਿੰਘ, ਕਰਨ ਬਰਾੜ, ਕਮਲਪ੍ਰੀਤ ਸਿੰਘ ਤੇ ਕਰਨਪ੍ਰੀਤ ਸਿੰਘ, ਇਹ ਸਰੀ ਦੇ ਕੋਰਟ ਰੂਮ ਦੇ ਵਿੱਚ ਅੱਜ ਪੇਸ਼ ਹੋਣਗੇ। ਪਿਛਲੇ ਦਿਨਾਂ ਦੇ ਵਿੱਚ ਬਹੁਤੇ ਜਾਣੇ ਵੀਡੀਓ ਲਿੰਕ ਦੇ ਰਾਹੀਂ ਪੇਸ਼ ਹੋਏ ਸੀ। ਹੁਣ ਇਹ ਦੇਖਦੇ ਹਾਂ ਵੀ ਅੱਜ ਇਹ ਜਿਹੜੀ ਕੋਰਟ ਆ ਪਰਸਨਲੀ ਉੱਥੇ ਹੋਣਗੇ ਜਾਂ ਸਟਿਲ ਉਹਨਾਂ ਨੂੰ ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਆ ਉਹ ਵੀਡੀਓ ਕਾਨਫਰੰਸ ਦੇ ਥਰੂ ਹੋਊਗੀ। canada ਦੇ ਪ੍ਰਾਈਮ ਮਿਨਿਸਟਰ ਆਲਰੇਡੀ ਕਹਿ ਚੁੱਕੇ ਆ ਵੀ ਭਾਰਤੀ ਸਰਕਾਰ ਦੇ ਜਿਹੜੇ ਬੰਦੇ ਆ ਉਹ ਇਸ ਕਤਲ ਦੇ ਵਿੱਚ ਇਨਵੋਲਵ ਸੀਗੇ, ਪਰ ਇੰਡੀਆ ਵਾਲੇ ਇਸ ਨੂੰ ਜਿਹੜੇ ਆ ਡਿਨਾਈ ਕਰ ਰਹੇ ਹੈਗੇ ਆ। ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਕਿਹਾ ਵੀ ਕ੍ਰੈਡੀਬਲ ਇੰਟੈਲੀਜੈਂਸ ਉਹਨਾਂ ਕੋਲ ਹੈਗੀ ਆ ਭਾਈ ਨਿੱਜਰ ਹੁਣਾਂ ਨੂੰ ਕਤਲ ਕਰਨ ਦੀ, ਜਿਹਦੇ ਵਿੱਚ ਇੰਡੀਅਨ ਗਵਰਨਮੈਂਟ ਇਨਵੋਲਵ ਹੈਗੀ ਆ। ਸੋ ਇਹਦੇ ਬਾਰੇ ਜੇ ਵੀ ਕੋਈ ਅਪਡੇਟ ਆਈ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਜੀ ਬਿਲਕੁਲ। ਸੋ ਪਿਛਲੇ ਜਦੋਂ ਆਪਾਂ ਕੀਤਾ ਸੀਗਾ, ਉਦੋਂ ਆਪਾਂ ਲਾਈਵ ਵੀ ਜਿਹੜਾ ਉਹ ਦਿਖਾਇਆ ਸੀ। ਜੇ ਇਸ ਵਾਰ ਲਿੰਕ ਹੋਇਆ ਤੇ ਆਪਾਂ ਉਹ ਵੀ ਜਿਹੜਾ ਉਹ ਟਰਾਈ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ, ਪਰ ਬਾਕੀ ਬਾਅਦ ਦੇ ਵਿੱਚ ਜੋ ਵੀ ਅਪਡੇਟਸ ਆਈਆਂ ਉਸ ਦੇ ਵਿੱਚ ਹੋਊਗਾ। ਪਹਿਲੀ ਵਾਰੀ ਤਾਂ ਸਿਰਫ ਅਦਾਲਤ ਮੂਹਰੇ ਪੇਸ਼ ਕਰਕੇ ਅਗਲੀ ਤਰੀਕ ਹੀ ਜਿਹੜੀ ਉਹ ਪਈ ਸੀ ਵੀ ਜੋ ਪੰਜਾਬੀ 'ਚ ਕਰਨਾ ਹੈ, ਅੰਗਰੇਜ਼ੀ 'ਚ ਕਰਨਾ ਆ, ਇਹੀ ਜਿਹੜੀਆਂ ਉੱਥੇ ਚਰਚਾਵਾਂ ਹੋਈਆਂ ਸੀ। ਆ ਜਿਹੜਾ ਲੇਟੈਸਟ ਚੌਥਾ ਸ਼ੂਟਰ ਜਿਹਨੂੰ ਕਥਿਤ ਤੌਰ ਦੇ ਉੱਤੇ ਮੰਨਿਆ ਜਾ ਰਿਹਾ, ਉਹਨੂੰ ਫੜਿਆ ਸੀ। ਉਸ ਦਾ ਪਿਛਲੀ ਦੀ ਜਿਹੜੀ ਪਹਿਲੀ ਪੇਸ਼ੀ ਦੇ ਉੱਤੇ ਵਕੀਲ ਲੇਟ ਬਹੁਤ ਆਇਆ ਸੀ, ਅੱਧੇ ਘੰਟੇ ਤੋਂ ਵੀ ਵੱਧ ਜਿਹੜਾ ਆ ਉਸ ਦਾ ਵਕੀਲ ਆ ਉਹ ਲੇਟ ਉੱਥੇ ਆਇਆ ਸੀਗਾ ਤੇ ਸੋ ਪਰ ਉਸ ਦੀ ਵੀ ਫਿਰ ਅਗਲੀ ਤਰੀਕ ਆ ਉਹ ਪੈ ਗਈ ਸੀਗੀ। ਸੋ ਹੁਣ ਦੇਖੋ ਅੱਜ ਇਸ ਮਾਮਲੇ ਦੇ ਵਿੱਚ ਕੀ ਅੱਗੇ ਅਪਡੇਟ ਜਿਹੜੀ ਉਹ ਆਉਂਦੀ ਆ। ਫਸਟ ਡਿਗਰੀ ਕਤਲ ਤੇ ਕਤਲ ਦੀ ਸਾਜ਼ਿਸ਼ ਰਚਣ ਦੇ ਜਿਹੜੇ ਦੋਸ਼ ਆ, ਇਹਨਾਂ ਚਾਰਾਂ ਦੇ ਉੱਤੇ ਇਹ ਲੱਗੇ ਹੈਗੇ ਆ।